ਆਹਮੋ ਸਾਹਮਣੇ ਪ੍ਰੋਗਰਾਮ, ਜਗਤਾਰ ਸਿੰਘ ਸਿੱਧੂ ਵੱਲੋਂ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ। ਅੱਜ ਸਾਡੇ ਨਾਲ ਹਨ ਜਥੇਦਾਰ ਸੁਖਦੇਵ ਸਿੰਘ ਭੌਰ, shiromanigurdwaraparbandhakcommittee ਦੇ ਐਕਟਿੰਗ ਪ੍ਰਧਾਨ ਰਹੇ, ਸਾਬਕਾ ਸਕੱਤਰ, ਸਿੱਖ ਪੰਥ ਦੇ ਜਾਣੇ ਪਹਿਚਾਣੇ ਚਿਹਰੇ। ਜਦੋਂ ਮੈਂ ਪੰਥਕ ਮੁੱਦਿਆਂ ਤੇ ਗੱਲ ਕਰਦਾ, ਆਪਣੇ ਦਰਸ਼ਕਾਂ ਦੀ ਇਜਾਜ਼ਤ ਨਾਲ ਇੱਕ ਲਾਈਨ ਜ਼ਰੂਰ ਬੋਲਾਂਗਾ। ਆਪਣੇ ਪ੍ਰੋਫੈਸ਼ਨ ਜਰਨਲਿਜ਼ਮ ਦੇ ਕੈਰੀਅਰ 'ਚ ਜੇ ਮੈਂ ਕਿਸੇ ਟਕਸਾਲੀ ਆਗੂ ਦੀ ਗੱਲ ਕਰ ਸਕਦਾ ਤਾਂ ਉਹ ਜਥੇਦਾਰ ਗੁਰਚਰਨ ਸਿੰਘ ਟੌਹੜਾ। ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਭੌਰ ਸਾਹਿਬ ਨਜ਼ਦੀਕੀ ਸਾਥੀ, ਇਹ ਤੋਂ ਵੱਡੀ ਜਾਣ ਪਹਿਚਾਣ ਹੋਰ ਦੇਣ ਦੀ ਜ਼ਰੂਰਤ ਨਹੀਂ। ਆਓ ਆਪਾਂ ਸਵਾਗਤ ਕਰਦੇ ਹਾਂ ਤੇ ਪੰਥਕ ਮੁੱਦਿਆਂ ਤੇ ਲੈਂਦੇ ਹਾਂ ਸਵਾਲ। ਭੌਰ ਸਾਹਿਬ, ਮੇਰੀ ਬੇਨਤੀ ਪ੍ਰਵਾਨ ਕਰਕੇ ਤੁਸੀਂ ਆਏ ਹੋ ਸਾਡੇ ਚੈਨਲ ਤੇ, ਪੈਨਲ ਤੇ। ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ।
ਬਹੁਤ ਮਿਹਰਬਾਨੀ ਸਿੱਧੂ ਸਾਹਿਬ, ਧੰਨਵਾਦ ਤੁਹਾਡਾ, ਤੁਸੀਂ ਮੈਨੂੰ ਦਰਸ਼ਕਾਂ ਦੇ ਰੂਬਰੂ ਕਰਵਾ ਰਹੇ।
ਮਿਹਰਬਾਨੀ ਭੌਰ ਸਾਹਿਬ। ਮੈਂ ਜਦੋਂ ਆਪਾਂ ਪੰਥਕ ਮੁੱਦੇ ਦੀ ਗੱਲ ਕਰਦੇ ਹਾਂ, ਵੱਡਾ ਸਵਾਲ ਇਹ ਹੈ, ਦੇਖੋ ਤੁਸੀਂ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਪਤਾ ਨਹੀਂ ਕਿਸ ਭਰੇ ਮਨ ਦੇ ਨਾਲ ਅਲਵਿਦਾ ਆਖੀ ਹੋਏਗੀ। ਪੰਥਕ ਭੂਮਿਕਾ ਲੰਬੇ ਸਮੇਂ ਤੋਂ, ਦਹਾਕਿਆਂ ਤੱਕ, ਜਿੱਦਾਂ ਮੈਂ ਤੁਹਾਡੀ ਜਾਣ ਪਛਾਣ ਕਰਾਈ ਹੈ, ਨਿਭਾਉਂਦੇ ਆ ਰਹੇ ਹੋ, ਅੱਜ ਵੀ ਉਸੇ ਪੰਥਕ ਮੁੱਦਿਆਂ ਤੇ ਸਟੈਂਡ ਕਰਦੇ ਹੋ। ਪਰ ਜੋ ਮੈਂ ਮੁੱਦਾ ਲੈ ਰਿਹਾ ਹਾਂ, ਪਾਰਲੀਮੈਂਟ ਚੋਣਾਂ ਦੇ ਚੱਲਦਿਆਂ ਹੁਣ ਜਿਸ ਕਦਰ ਜਿਹੜਾ ਹੈਗਾ ਟਕਸਾਲੀ ਅਕਾਲੀ ਪਰਿਵਾਰ ਇਹਨਾਂ ਦਿਨਾਂ 'ਚ ਵੀ ਅਕਾਲੀ ਦਲ ਨੂੰ ਅਲਵਿਦਾ ਆਖ ਰਹੇ ਹੈ, ਸਿਕੰਦਰ ਸਿੰਘ ਮਲੂਕਾ, ਜੇ ਆਪਾਂ ਮਾਲਵੇ 'ਚ, ਤੁਸੀਂ ਤਾਂ ਦੇਖੋ ਅਕਾਲੀ ਦਲ 'ਚ ਲੰਬਾ ਸਮਾਂ ਐਸਜੀਪੀਸੀ ਨਾਲ ਸਾਥ ਨਿਭਾਇਆ ਹੈ, ਜੇ ਮਾਲਵੇ 'ਚ ਕਿਸੇ ਅਕਾਲੀ ਆਗੂ ਦਾ ਬਾਦਲਾਂ ਤੋਂ ਬਾਅਦ ਨਾਂ ਲੈਣਾ ਹੋਵੇ ਤਾਂ ਉਹ ਨਾਂ ਹੈ ਸਿਕੰਦਰ ਸਿੰਘ ਮਲੂਕਾ। ਉਹਨਾਂ ਦਾ ਪਰਿਵਾਰ, ਉਹਨਾਂ ਦੀ ਨੂੰਹ ਪਰਮਪਾਲ ਕੌਰ ਮਲੂਕਾ, ਉਹਨਾਂ ਦਾ ਬੇਟਾ ਗੁਰਪ੍ਰੀਤ ਸਿੰਘ ਮਲੂਕਾ, ਉਹ ਦੋਵੇਂ ਛੱਡ ਕੇ ਅਕਾਲੀ ਦਲ ਨੂੰ ਭਾਜਪਾ ਜੁਆਇਨ ਕਰ ਗਏ ਤੇ ਜੁਆਇਨ ਹੀ ਕੀਤਾ ਸਗੋਂ ਸਿਰਫ ਜਿਹੜੀ ਹੈਗੀ ਹੈ ਇਲੈਕਸ਼ਨ ਵੀ ਪਾਰਲੀਮੈਂਟ ਦੀ ਲੜ ਰਹੇ ਹੈ ਬੀਬਾ ਹਰਸਿਮਰਤ ਦੇ ਖਿਲਾਫ। ਇੱਕ ਨਾਂ, ਦੂਜਾ ਨਾਂ, ਇੱਕ ਦਿਨ ਪਹਿਲਾਂ ਦੀ ਗੱਲ ਹੈ, ਕਾਹਲੋਂ ਪਰਿਵਾਰ, ਨਿਰਮਲ ਸਿੰਘ ਕਾਹਲੋਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਰਹੇ, ਟਕਸਾਲੀ ਅਕਾਲੀ ਆਗੂ, ਵਿਧਾਨ ਸਭਾ ਦੀਆਂ ਪੌੜੀਆਂ ਪਤਾ ਨਹੀਂ ਕਿੰਨੇ ਵਾਰੀ ਚੜ੍ਹੇ ਹੋਣਗੇ। ਉਹਨਾਂ ਦਾ ਬੇਟਾ ਰਵੀਕਰਨ ਕਾਹਲੋਂ, ਉਹ ਵੀ ਅਲਵਿਦਾ ਆਖ ਕੇ ਭਾਜਪਾ ਚਲਾ ਗਿਆ। ਹੋਰ ਵੀ ਕਈ ਆਗੂ ਹੋਣਗੇ, ਲੰਬਾ ਸਮਾਂ ਲੱਗ ਸਕਦਾ ਜੇ ਮੈਂ ਗਿਣਤੀ ਕਰਨ ਲੱਗਾ। ਮੈਂ ਸਵਾਲ ਇਹ ਲੈ ਰਿਹਾ ਕਿ ਐਸਾ ਵਰਤਾਰਾ ਕਿਉਂ ਹੋ ਰਿਹਾ ਕਿ ਅਕਾਲੀ ਦਲ ਕਿਉਂ ਜਿਹੜਾ ਹੈਗਾ ਇੱਕ ਬੇਰੀ ਦੇ ਬੇਰ ਦੀ ਤਰ੍ਹਾਂ ਕਿਰਦਾ ਜਾ ਰਿਹਾ, ਢੇਰੀ ਹੁੰਦਾ ਜਾ ਰਿਹਾ?
ਸਿੱਧੂ ਸਾਹਿਬ, ਇਹ ਬੜਾ ਵੱਡਾ ਦੁਖਾਂਤ ਹੈ, ਕਿਉਂਕਿ ਜਿਹੜਾ ਸਿੱਖਾਂ ਦੀ ਰਾਜਨੀਤੀ ਤੇ ਸਿੱਖਾਂ ਦੀ ਧਾਰਮਿਕ ਪ੍ਰਕਿਰਿਆ ਇਹ ਦੋਨੋਂ ਹੀ ਸੰਗਤੀ ਪ੍ਰਬੰਧ ਦੇ ਅਧੀਨ ਹੈ।
ਜੀ,
ਜਦੋਂ ਸੰਗਤੀ ਪ੍ਰਬੰਧ ਦੇ ਉੱਤੇ ਨਾ ਕੋਈ ਵਿਅਕਤੀ ਕਾਬਜ ਹੋ ਜਾਂਦਾ ਜਾਂ ਪਰਿਵਾਰ ਕਾਬਜ ਹੋ ਜਾਂਦਾ, ਫਿਰ ਅਜਿਹੇ ਹਾਲਾਤ ਬਣਦੇ ਨੇ, ਕਿਉਂਕਿ ਜਿਹੜੇ ਸੰਗਤੀ ਪ੍ਰਬੰਧ ਦੇ ਅਧੀਨ ਸੰਗਤ ਆਪਣੇ ਆਗੂ ਚੁਣਦੀ ਹੈ। ਜਿਵੇਂ ਹੁਣ ਬਾਦਲਾਂ ਵਾਂਗੂ ਠੋਸੇ ਜਾਂਦੇ, ਇਦਾਂ ਠੋਸੇ ਨਹੀਂ ਜਾਂਦੇ। ਜਦੋਂ ਦਾ ਬਾਦਲਾਂ ਦੇ ਪ੍ਰਬੰਧ ਦੇ ਅਧੀਨ ਅਕਾਲੀ ਦਲ ਆਇਆ, ਇਹਨਾਂ ਨੇ ਨਾ ਤਾਂ ਛੱਡਿਆ ਕੋਈ ਮਤਲਬ ਪੰਥਕ ਆਗੂ। ਇਹ ਕੁਝ ਆਗੂ ਐਸੇ ਸੀ ਜਿਹੜੇ ਬਾਦਲ ਸਾਹਿਬ ਦੇ ਪਰਿਵਾਰ ਦੇ ਅਹਿਸਾਨਾਂ ਥੱਲੇ ਦਬੇ ਹੋਏ ਸੀ, ਮਲੂਕਾ ਸਾਹਿਬ ਵਰਗੇ। ਇਹ ਉਸ ਵੇਲੇ ਤਾਂ ਜ਼ੁਬਾਨ ਨਹੀਂ ਖੋਲ ਸਕੇ, ਅੰਦਰ ਖਾਤੇ ਲੁਕ ਲੁਕ ਕੇ ਗੱਲਾਂ ਕਰਦੇ ਰਹੇ, ਪਰ ਖੁੱਲ੍ਹ ਕੇ ਗੱਲ ਨਾ ਕਰ ਸਕੇ। ਅੱਜ ਇਹਨਾਂ ਨੂੰ ਇਹ ਮਹਿਸੂਸ ਹੋਣ ਲੱਗ ਪਿਆ ਕਿ ਜੇ ਪੰਥ ਵਿੱਚ ਰਹਿਣਾ ਤੇ ਪੰਥ ਦੀ ਗੱਲ ਕਰਨੀ ਪਵੇਗੀ, ਪੰਥ ਦੀਆਂ ਰਹੁ ਰੀਤਾਂ ਦੇ ਮੁਤਾਬਿਕ ਚੱਲਣਾ ਪਵੇਗਾ। ਤੇ ਇਹ ਬਗਾਵਤ ਕਰਨੀ ਚਾਹੁੰਦੇ ਆ, ਪਰੰਤੂ ਕਰ ਨਹੀਂ ਰਹੇ, ਤੇ ਇਹਨਾਂ ਦੇ ਬੱਚੇ ਬਾਗੀ ਹੋ ਕੇ ਬਾਗੀ ਇਹਨਾਂ ਨੇ ਬਗਾਵਤ ਕਰ ਦਿੱਤੀ। ਪਰ ਮੈਂ ਇਹਨਾਂ ਨੂੰ ਇੱਕ ਸੁਝਾਅ ਦੇਣਾ ਚਾਹੁੰਦਾ ਕਿ ਜਿਹੜੀ ਬਿਮਾਰੀ ਆ ਨਾ, ਉਹਦਾ ਹੱਲ ਕਰੋ। ਅਕਾਲੀ ਦਲ ਨੂੰ ਛੱਡ ਕੇ ਜਾਂ ਬਾਦਲਾਂ ਤੋਂ ਬਾਗੀ ਹੋ ਕੇ bjp ਵਿੱਚ ਚਲੇ ਜਾਣਾ ਜਾਂ ਕਿਸੇ ਹੋਰ ਪਾਰਟੀ ਵਿੱਚ ਜਾਣਾ ਮਸਲੇ ਦਾ ਹੱਲ ਨਹੀਂ।
ਬਹੁਤ ਵੱਡਾ ਸਵਾਲ ਭੌਰ ਸਾਹਿਬ, ਤੁਸੀਂ ਮੈਂ ਇਸ ਮੁੱਦੇ ਤੇ ਸਵਾਲ ਲਵਾਂਗਾ, ਤੁਸੀਂ ਆਪਣੀ ਗੱਲ ਕੰਟੀਨਿਊ ਰੱਖਿਓ।
ਸਿੱਖਾਂ ਦੀ
ਜਿੱਦਾਂ ਤੁਸੀਂ ਕਹਿ ਰਹੇ ਕਿ ਅਕਾਲੀ ਦਲ ਨੂੰ ਛੱਡ ਕੇ ਭਾਜਪਾ ਜਾਣਾ ਮਸਲੇ ਦਾ ਕੋਈ ਹੱਲ ਨਹੀਂ, ਕਿਉਂਕਿ ਪਾਰਲੀਮੈਂਟ ਦੀ ਆਪਾਂ ਜ਼ਿਕਰ ਕੀਤਾ ਹੈ, ਪਾਰਲੀਮੈਂਟ ਦੇ ਚੱਲਦਿਆਂ ਕਿੰਨੇ ਅਕਾਲੀ ਆਗੂ ਜਿਹੜੇ ਅਲਵਿਦਾ ਆ ਕੇ ਭਾਜਪਾ ਜੁਆਇਨ ਕਰ ਗਏ।
ਹਾਂਜੀ ਜੀ।
ਇਸ ਤੋਂ ਪਹਿਲਾਂ ਵੀ ਮਨਜਿੰਦਰ ਸਿਰਸਾ, ਹੋਰ ਕਿੰਨੇ ਹੀ ਨਾਂ ਹੈ। ਆਪਾਂ ਗੱਲ ਕਰਦੇ ਸੀਗੇ ਸਿਕੰਦਰ ਸਿੰਘ ਮਲੂਕਾ ਦੀ, ਅੱਜ ਹੀ ਮੀਡੀਆ 'ਚ ਖਬਰ ਹੈ ਕਿ ਉਹ ਦੁਬਈ ਚਲੇ ਗਏ। ਕੋਈ ਦਿਨ ਨਹੀਂ, ਦੇਖੋ ਪੰਜਾਬ 'ਚ ਇਲੈਕਸ਼ਨ ਹੋਵੇ, ਪਾਰਲੀਮੈਂਟ ਦੀਆਂ ਚੋਣਾਂ ਆਉਣ ਤੇ ਟਕਸਾਲੀ ਅਕਾਲੀ ਆਗੂ ਨੂੰ ਦੁਬਈ ਜਾਣਾ ਪੈ ਜਾਏ ਪਾਸੇ ਹੋਣ ਦੇ ਲਈ। ਮੈਂ ਸਵਾਲ ਜਿਹੜਾ ਲੈਣਾ ਚਾਹੁੰਦਾ ਭੌਰ ਸਾਹਿਬ ਇਹ ਹੈ ਕਿ ਕੀ ਲੱਗਦਾ ਕਿ ਪਾਰਲੀਮੈਂਟ ਦੀਆਂ ਚੋਣਾਂ ਵੀ ਨਿਕਲ ਜਾਣਗੀਆਂ, ਹੋਰ 15 ਦਿਨ ਦੀ ਗੱਲ ਹੈ, ਕੀ ਇਸ ਤੋਂ ਬਾਅਦ ਕੋਈ ਪੋਸੀਬਿਲਿਟੀ ਹੋ ਸਕਦੀ ਹੈ ਜਿਨ੍ਹਾਂ ਆਗੂਆਂ ਨੂੰ ਤੁਸੀਂ ਸੁਝਾਅ ਦੇਣ ਦੀ ਗੱਲ ਕਰਦੇ ਹੋ, ਸਿਰ ਜੋੜ ਕੇ ਬੈਠ ਕੇ ਭਾਜਪਾ ਜਾ ਕੇ ਅਕਾਲੀ ਦਲ ਮਜ਼ਬੂਤ ਨਹੀਂ ਹੋ ਸਕਦਾ, ਅਕਾਲੀ ਦਲ ਨੂੰ ਬਚਾਉਣ ਲਈ ਕੋਈ ਲੱਗਦਾ ਕਿ ਪਾਰਲੀਮੈਂਟ ਤੋਂ ਬਾਅਦ, ਚੋਣਾਂ ਤੋਂ ਬਾਅਦ ਕੋਈ ਗੱਲ ਹੋ ਸਕਦੀ ਹੈ?
ਸਿੱਧੂ ਸਾਹਿਬ, ਇਹਨਾਂ ਦਾ ਬਿਲਕੁਲ ਉਹੀ ਹਾਲ ਹੋਣਾ ਜਿਹੜਾ ਹਾਲ ਰਾਜਕੁਮਾਰ ਵੇਰਕਾ ਵਰਗਿਆਂ ਦਾ ਹੋਇਆ ਸੀ, ਜਦੋਂ ਸਾਰੇ ਅਮਰਿੰਦਰ ਸਿੰਘ ਨੂੰ ਛੱਡ ਦੇ ਨਾਲ ਹੀ ਜਾ ਕੇ ਨਾ bjp ਸ਼ਾਮਲ ਹੋ ਗਏ ਸੀ ਤੇ 2 ਮਹੀਨਿਆਂ 'ਚ ਵਾਪਸ ਮੁੜਨਾ ਪਿਆ ਸੀ।
bjp ਨੇ ਇਹਨਾਂ ਸਾਰਿਆਂ ਦੀ ਲੀਡਰਸ਼ਿਪ ਖਾ ਜਾਣੀ ਹੈ। ਇਹ ਇਹਨਾਂ ਚੋਣਾਂ ਤੋਂ ਬਾਅਦ ਨਿਰਾਸ਼ ਹੋਣਗੇ, ਮੁੜ ਕੇ ਫਿਰ ਮੈਦਾਨ ਵਿੱਚ ਨਿਕਲਣਗੇ, ਫਿਰ ਕੋਈ ਹੱਲ ਨਜ਼ਰ ਨਹੀਂ ਆਏਗਾ। ਇਹਨਾਂ ਲਈ ਬਿਹਤਰ ਇਹੀ ਹੈ ਵੀ ਚਲੋ ਆਹ ਚੋਣਾਂ ਤੋਂ ਬਾਅਦ ਕਈ ਕੁਝ ਨਿਕਲ ਜਾਣਾ, ਇਹ ਸਾਰੇ ਵਾਪਸੀਆਂ ਹੋਣਗੀਆਂ, ਕਿਉਂਕਿ bjp ਦੇ ਕੋਲ ਪਹਿਲੇ ਬਥੇਰਾ ਕੁਝ ਹੈ, ਉਹਨਾਂ ਨੂੰ ਇਹਨਾਂ ਦੀ ਕੋਈ ਬਹੁਤੀ ਲੋੜ ਨਹੀਂ ਹੈ। ਉਹਨਾਂ ਨੇ ਆਪਣੇ ਵਰਤ ਦੇ ਲਈ, ਪੰਜਾਬ ਦੇ ਵਿੱਚ ਪੈਰ ਧਰਾਈ ਦੇ ਲਈ ਉਹਨਾਂ ਨੇ ਇਹਨਾਂ ਨੂੰ ਵਰਤ ਲਿਆ। ਚਾਹੀਦਾ ਇਹ ਹੈ ਵੀ ਜੇ ਇਹਨਾਂ ਨੂੰ ਪੰਜਾਬ ਨਾਲ ਤੇ ਪੰਥ ਨਾਲ ਪਿਆਰ ਹੈ ਨਾ, ਤੇ ਆਪਣੀ ਨਵੀਂ ਜਥੇਬੰਦੀ ਸੁਖਬੀਰ ਸਿੰਘ ਨੂੰ ਰਿਪਲੇਸ ਕਰਨ ਔਰ ਪੰਥਕ ਜਥੇਬੰਦੀ ਜਿਹੜੀ ਅਕਾਲੀ ਦਲ ਦਾ ਪੰਥਕ ਸਰੂਪ ਵਾਲੀ ਜਥੇਬੰਦੀ ਆ, ਉਹ ਪੰਜਾਬ ਵਿੱਚ ਸਥਾਪਿਤ ਕਰਨ। ਇਹ ਨਹੀਂ ਤਾਂ ਪੰਜਾਬ ਦੀ ਰਾਜਨੀਤੀ ਜਿਹੜੀ ਬਾਦਲ ਪਰਿਵਾਰ ਦੇ ਫੇਲ ਹੋਣ ਦੇ ਨਾਲ ਸਿੱਖਾਂ ਦੇ ਕੋਲੋਂ ਰਾਜਨੀਤਿਕ ਪਲੇਟਫਾਰਮ ਵੀ ਖੁੱਸਿਆ, ਸਿੱਖਾਂ ਦੀਆਂ ਧਾਰਮਿਕ ਸੰਸਥਾਵਾਂ ਵੀ ਕਮਜ਼ੋਰ ਹੋਈਆਂ, ਇਹਦੀ ਭਰਪਾਈ ਨਹੀਂ ਹੋ ਸਕਦੀ।
ਸੋ ਇਹ ਗੱਲ ਤਾਂ ਬੜੀ ਸਾਫ਼ ਹੈ ਕਿ ਸੁਖਬੀਰ ਸਿੰਘ ਬਾਦਲ ਤਾਂ ਅਕਾਲੀ ਦਲ ਦੀ ਲੀਡਰਸ਼ਿਪ ਨਹੀਂ ਛੱਡੇਗਾ। ਕੋਈ ਬਦਲਵਾਂ ਹੱਲ ਲੱਭਿਆ ਜਾ ਸਕਦਾ ਜਿੱਦਾਂ ਤੁਸੀਂ ਕਹਿ ਰਹੇ ਹੋ?
ਦੇਖੋ ਸਿੱਧੂ ਸਾਹਿਬ, ਜਿਹੜਾ ਸੁਖਬੀਰ ਸਿੰਘ ਬਾਦਲ ਦਾ ਤਾਂ ਹੁਣ ਇਸ ਵੇਲੇ ਸਾਰਾ ਕੁਝ ਹੀ ਅਕਾਲੀ ਦਲ ਦੀ ਪ੍ਰਧਾਨਗੀ ਬਣ ਕੇ ਰਹਿ ਗਿਆ ਜੇ ਉਹ ਅਕਾਲੀ ਦਲ ਦੀ ਪ੍ਰਧਾਨਗੀ ਉਹਦੇ ਕੋਲ ਨਾ ਹੋਵੇ ਤਾਂ ਉਹਨੂੰ ਕੋਈ ਬੇਰਾਂ ਦੇ ਭਾਅ ਨਾ ਪੁੱਛੇ।
ਜੀ।
ਪਰ ਇੱਥੇ ਪੰਥਕ ਜਥੇਬੰਦੀਆਂ ਦੀ ਜ਼ਿੰਮੇਵਾਰੀ ਇਹ ਬਣਦੀ ਹੈ, ਖਾਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਤੀ ਜਿਹੜੀ ਆ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਈ। ਸ੍ਰੀ ਅਕਾਲ ਤਖਤ ਸਾਹਿਬ ਤੋਂ ਅਗਵਾਈ ਲੈ ਕੇ ਸ਼੍ਰੋਮਣੀ ਅਕਾਲੀ ਦਲ ਮੋਰਚੇ ਲਾਉਂਦਾ ਰਿਹਾ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਇੱਕ ਪੰਥਕ ਫਰਜ਼ ਬਣ ਜਾਂਦਾ ਹੈ, ਜੇ ਉਹਨਾਂ ਨੇ ਜਥੇਦਾਰ ਦੀ ਪਦਵੀ ਦੀ ਵਕਾਰ ਬਹਾਲੀ ਕਰਾਉਣੀ ਹੈ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਵਕਾਰ ਬਹਾਲੀ ਕਰਾਉਣੀ ਹੈ, ਜਿਹੜੀ ਪਿਛਲੇ ਸਮੇਂ ਦੇ ਵਿੱਚ ਬੜੀ ਵੱਡੀ ਢਾਹ ਲੱਗੀ ਹੈ, ਉਹਨਾਂ ਨੂੰ ਚਾਹੀਦਾ ਇਹ ਹੈ ਵੀ ਇੱਕ ਪਬਲਿਕ, ਜਿੱਦਾਂ ਹੁੰਦਾ ਨਾ ਪਬਲਿਕ ਕਮਿਸ਼ਨ, ਸਿੱਖ ਵਿਦਵਾਨਾਂ ਦਾ ਇੱਕ ਕਮਿਸ਼ਨ ਬਣਾਉਣ ਤੇ ਉਹ ਬਿਲਕੁਲ ਬਾਦਲਾਂ ਤੋਂ ਮੁਕਤ ਹੋ ਕੇ ਇਹ ਸੋਚ ਦੇ ਅਖਤਿਆਰੀ ਬਣਨ ਤੇ ਉਹ ਸੁਖਬੀਰ ਪਰਿਵਾਰ ਵੱਲੋਂ, ਬਾਦਲ ਪਰਿਵਾਰ ਵੱਲੋਂ ਜੋ ਪਿਛਲੇ ਸਮੇਂ ਵਿੱਚ ਪੰਥ ਨਾਲ ਕੀਤਾ ਗਿਆ, ਉਹਦੀ ਸਾਰੇ ਦੀ ਘੋਖ ਪੜਤਾਲ ਕਰਕੇ ਉਹਦੀ ਰਿਪੋਰਟ ਪੰਥ ਦੇ ਸਾਹਮਣੇ ਰੱਖਣ। ਕਿਹਨਾਂ ਕਾਰਨਾਂ ਕਰਕੇ ਅੱਜ ਅਕਾਲੀ ਦਲ ਦਾ ਇਹ ਹਾਲ ਹੋਇਆ, ਕਿਹਨਾਂ ਕਾਰਨਾਂ ਕਰਕੇ ਸ਼੍ਰੋਮਣੀ ਕਮੇਟੀ ਦਾ ਵਕਾਰ ਖੁੱਸਿਆ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਇੱਕ ਡੀਸੀ ਨੂੰ ਮੈਮੋਰੰਡਮ ਦੇਣ ਲਈ ਤਰਲੇ ਮਾਰ ਰਿਹਾ, ਉਹ ਸਮਾਂ ਨਹੀਂ ਮਿਲ ਰਿਹਾ, ਤੇ ਜਥੇਦਾਰ ਅਕਾਲ ਤਖਤ ਸਾਹਿਬ ਦੀ ਗੱਲ ਜਿਹੜੀ ਆ ਉਹ ਘੱਗਰ ਤੋਂ ਪਾਰ ਕਿਉਂ ਨਹੀਂ ਪਹੁੰਚ ਰਹੀ? ਇਹ ਸਾਰੇ ਦਾ ਇੱਕ ਪੀਪਲ ਕਮਿਸ਼ਨ ਬਣਾ ਕੇ ਇਹਨਾਂ ਜਿਹੜੇ ਮੁੱਖ ਬੰਦੇ ਆ, ਇਹਨਾਂ ਦੇ ਰੋਲ ਦੀ ਜਾਂਚ ਪੜਤਾਲ ਕਰਕੇ ਪੰਥ ਦੇ ਸਾਹਮਣੇ ਰੱਖਣੀ ਚਾਹੀਦੀ ਹੈ ਔਰ ਜਿਹੜਾ ਦੋਸ਼ੀ ਹੈ ਉਹਨੂੰ ਸਖਤ ਸਜ਼ਾ ਦੇ ਕੇ ਅਕਾਲੀ ਦਲ ਨੂੰ ਬਾਦਲ ਪਰਿਵਾਰ ਤੋਂ ਮੁਕਤ ਕਰਾਉਣਾ ਚਾਹੀਦਾ ਹੈ। ਔਰ ਪੁਰਾਣੀਆਂ ਜਿਹੜੀਆਂ ਦਲ ਚੱਲਦਾ ਰਿਹਾ, ਉਸ ਪਰੰਪਰਾਵਾਂ ਦੀ ਬਹਾਲੀ ਹੋਣੀ ਚਾਹੀਦੀ ਹੈ।
ਵੱਡਾ ਸਵਾਲ ਜੀ ਭੌਰ ਸਾਹਿਬ, ਵੱਡਾ ਇਸ਼ੂ ਹੈ ਜਿਸ ਮੁੱਦੇ ਦੀ ਤੁਸੀਂ ਗੱਲ ਕਰ ਰਹੇ ਹੋ।
ਦੁਨੀਆ ਭਰ 'ਚ ਬੈਠੇ ਪੰਥਕ ਹਲਕੇ, ਪੰਜਾਬੀ ਭਾਈਚਾਰਾ ਤੁਹਾਨੂੰ ਦੇਖ ਰਿਹਾ, ਸੁਣ ਰਿਹਾ। ਕੀ ਲੱਗਦਾ ਹੈ ਕਿ ਪਾਰਲੀਮੈਂਟ ਦੀਆਂ ਚੋਣਾਂ ਨਿਕਲ ਜਾਣਗੀਆਂ ਤਾਂ ਉਸ ਤੋਂ ਬਾਅਦ, ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ, ਵੱਖ-ਵੱਖ ਸਿੱਖ ਜਥੇਬੰਦੀਆਂ ਆਗੂ ਮਿਲ ਕੇ ਬੈਠ ਕੇ ਕੋਈ ਸਾਂਝੇ ਤੌਰ ਤੇ ਵੀ ਜਥੇਦਾਰ ਸਾਹਿਬ ਨੂੰ ਜਾ ਕੇ ਬੇਨਤੀ ਕਰ ਸਕਦੇ ਕਿ ਇਸ ਮਾਮਲੇ ਤੇ ਪੰਥ ਨੂੰ ਕਿਵੇਂ ਸੇਧ ਦਿਓ ਤੁਸੀਂ?
ਦੇਖੋ, ਜਥੇਦਾਰ ਸਾਹਿਬ ਨੇ ਜੇ ਸੇਧ ਦੇਣੀ ਆ ਤਾਂ ਉਹਨਾਂ ਨੂੰ ਬਾਦਲੀ ਸੋਚ ਤੋਂ ਮੁਕਤ ਹੋਣਾ ਪਵੇਗਾ। ਜੇ ਉਹਨਾਂ ਨੇ ਬਾਦਲੀ ਪ੍ਰਭਾਵ ਥੱਲੇ ਹੀ ਇਹ ਸਾਰਾ ਕੁਝ ਕਰਨਾ, ਫਿਰ ਕੁਝ ਨਹੀਂ ਬਣਨਾ। ਇਹ ਦੇਖੋ, ਨੌਜਵਾਨੀ ਅੰਗੜਾਈ ਲੈ ਰਹੀ ਹੈ। ਨੌਜਵਾਨੀ ਜੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿੱਛੇ ਖੜ ਗਈ ਹੈ ਚਟਾਨ ਵਾਂਗਰ, ਕਦੇ ਸਿਮਰਨਜੀਤ ਮਾਨ ਦੇ ਜੁਕਾਰੇ ਛੱਡ ਰਹੀ ਹੈ। ਉਹਦਾ ਕਾਰਨ ਇਹ ਹੈ ਵੀ ਉਹਨਾਂ ਨੂੰ ਪੰਥਕ ਸੋਚ ਨਾਲ ਪਿਆਰ ਤਾਂ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਇਹ ਵੀ ਕਹੀ ਜਾਂਦਾ ਕਿ ਮੈਂ ਤਾਂ ਕਿਸਾਨਾਂ ਦਾ ਹਮਦਰਦ ਹਾਂ, ਤੇ ਉਹਦੀਆਂ ਵੀਡੀਓ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ, ਜਿਹਦੇ 'ਚ ਉਹ ਕਹਿ ਰਿਹਾ ਵੀ ਮੈਂ ਕੇਂਦਰ ਸਰਕਾਰ ਨੂੰ ਕਹਿੰਦਾ ਵੀ ਪੰਜਾਬ ਦੇ ਵਿੱਚ ਜਿਹੜਾ ਕਿਸਾਨਾਂ ਨੇ ਧਰਨਾ ਲਾਇਆ, ਇਹਨਾਂ ਦੇ ਮਾਰ ਮਾਰ ਡੰਗ ਇਹਨਾਂ ਨੂੰ ਭਜਾ ਦਿਓ, ਫਿਰ ਗੱਲ ਖਤਮ ਹੋ ਜਾਏਗੀ। ਤੇ ਉਹ ਇਹ ਵੀ ਕਹਿ ਰਿਹਾ ਸੀ।
ਬਿਲਕੁਲ ਭੌਰ ਸਾਹਿਬ,
ਹਾਂਜੀ,
ਭੌਰ ਸਾਹਿਬ, ਜਿਸ ਇਸ਼ੂ ਦੀ ਤੁਸੀਂ ਗੱਲ ਕਰ ਰਹੇ ਹੋ, ਤੁਹਾਡੀ ਜਿਹੜੀ ਪੰਥ ਪ੍ਰਤੀ ਚੀਸ ਹੈ ਉਹ ਤਾਂ ਝਲਕਦੀ ਹੈ। ਜਿਸ ਕਦਰ ਪੰਥ ਦਾ ਰਾਜਸੀ ਤੇ ਦੂਜੇ ਹਲਕਿਆਂ 'ਚ ਮਜ਼ਾਕ ਉੱਡ ਰਿਹਾ, ਸਾਡਾ ਅੱਜ ਦਾ ਉਹ ਮੁੱਦਾ ਨਹੀਂ ਹੈ, ਪਰ ਕਿਉਂਕਿ ਤੁਹਾਡੀ ਚੀਜ਼ ਦੀ ਗੱਲ ਮੈਂ ਕਰ ਰਿਹਾ ਤਾਂ ਉਹਦੇ ਨਾਲ ਜੋੜ ਕੇ ਗੱਲ ਕਰਨੀ ਬਣਦੀ ਹੈ ਤੁਹਾਡੇ ਨਾਲ। ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਮੈਂ ਜ਼ਿਕਰ ਕੀਤਾ ਹੈ, ਐਸਜੀਪੀਸੀ ਦੇ ਲੰਬਾ ਸਮਾਂ ਪ੍ਰਧਾਨ ਰਹੇ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪਿਛਲੇ ਦਿਨਾਂ 'ਚ ਬੀਬੀ ਜਗੀਰ ਕੌਰ ਵੀ ਪ੍ਰਧਾਨ ਰਹੇ। ਉਹਨਾਂ ਬਾਰੇ ਜੋ ਵੀਡੀਓ ਵਾਇਰਲ ਹੋਈ ਹੈ, ਆਪਾਂ ਉਹਦੇ ਤੱਥਾਂ 'ਚ ਚੰਗੇ ਬੁਰੇ 'ਚ ਨਹੀਂ ਮੈਂ ਜਾਣਾ ਚਾਹੁੰਦਾ, ਪਰ ਇੱਕ ਗੱਲ ਜ਼ਰੂਰ ਹੈ, ਐਸਜੀਪੀਸੀ ਦੇ ਪ੍ਰਧਾਨ ਰਹੇ ਹੋਣ ਤੇ ਮੀਡੀਆ ਨੂੰ ਜਾਂ ਰਾਜਸੀ ਹਲਕਿਆਂ ਨੂੰ ਇਸ ਤਰ੍ਹਾਂ ਮਜ਼ਾਕ ਕਰਨ ਦੀ ਹਿੰਮਤ ਕਿਵੇਂ ਪੈ ਜੇ? ਹੁੰਦੇ ਜਥੇਦਾਰ ਗੁਰਚਰਨ ਸਿੰਘ ਟੌਹੜਾ, ਹਿੰਮਤ ਪੈ ਸਕਦੀ ਸੀ ਕਿਸੇ ਉਹਨਾਂ ਵੱਲ ਕੋਈ ਇਦਾਂ ਦੀ ਕੋਈ ਉਂਗਲ ਕਰਦਾ? ਇਹ ਮਜ਼ਾਕ ਉੱਡ ਰਿਹਾ ਹੈ ਸ਼ਰੇ ਬਾਜ਼ਾਰ।
ਮੈਂ ਸਿੱਧੂ ਸਾਹਿਬ ਇਹੀ ਬੇਨਤੀ ਕਰ ਰਿਹਾ, ਜਦੋਂ ਵੱਡੀਆਂ ਕੁਰਸੀਆਂ ਤੇ ਛੋਟੇ ਲੋਕ ਬੈਠ ਜਾਂਦੇ ਨਾ, ਤਾਂ ਵੱਡੀਆਂ ਕੁਰਸੀਆਂ ਦਾ ਮਜ਼ਾਕ ਉੱਡਦਾ ਹੀ ਹੁੰਦਾ। ਤੇ ਜੇ ਕੋਈ ਵੱਡੇ ਕੱਦ ਵਾਲਾ ਬੰਦਾ ਛੋਟੀ ਕੁਰਸੀ ਤੇ ਵੀ ਬਹਿ ਜਾਵੇ ਨਾ, ਤਾਂ ਛੋਟੀ ਕੁਰਸੀ ਦਾ ਵੀ ਸਤਿਕਾਰ ਬਣਾ ਦਿੰਦਾ। ਅੱਜ ਸਾਡੀ ਕੌਮ ਦੀ ਤਰਾਸਦੀ ਇਹ ਹੈ, ਬਾਦਲਾਂ ਨੇ ਹਰ ਵੱਡੀ ਕੁਰਸੀ ਦੇ ਉੱਤੇ ਆਪਣੇ ਫੀਲਿਆਂ ਨੂੰ ਬਿਠਾ ਕੇ ਉਹਨਾਂ ਕੁਰਸੀਆਂ ਦਾ ਅਪਮਾਨ ਕੀਤਾ, ਪੰਥਕ ਜਿਹੜੀ ਵੱਡੀ ਸੋਚ ਸੀ ਉਹਦਾ ਅਪਮਾਨ ਕੀਤਾ ਔਰ ਪੰਥ ਨੂੰ ਸੁਚੇਤ ਹੋ ਕੇ, ਅੱਛਾ ਹੁਣ ਹੈ ਕੀ ਆ, ਇੱਕ ਸਟੈਂਡ ਤੇ ਖੜੇ ਰਹਿਣ। ਹੁਣ ਬੀਬੀ ਜਗੀਰ ਕੌਰ ਜੀ ਦੀ ਤੁਸੀਂ ਗੱਲ ਕੀਤੀ, ਪੰਥਕ ਅਹੁਦੇ ਤੇ ਰਹੇ, ਢੀਂਡਸਾ ਸਾਹਿਬ ਵੀ ਰਹੇ, ਬਾਕੀ ਵੀ ਰਹੇ, ਮਲੂਕਾ ਸਾਹਿਬ ਦਾ ਜ਼ਿਕਰ ਵੀ ਤੁਸੀਂ ਕੀਤਾ, ਕਾਹਲੋਂ ਸਾਹਿਬ ਦੇ ਪਰਿਵਾਰ ਦਾ ਵੀ ਕੀਤਾ।
ਬਾਰ-ਬਾਰ ਟਪੂਸੀਆਂ ਮਾਰਨ ਦੇ ਨਾਲ ਗੱਲ ਨਹੀਂ ਬਦਲਦੀ। ਇੱਕ ਸਟੈਂਡ ਤੇ ਖੜ ਕੇ ਦੇਖੋ, ਮੈਂ 15 ਦੇ ਵਿੱਚ ਜਦੋਂ ਬੇਅਦਬੀ ਹੋਈ, ਅਕਾਲੀ ਦਲ ਦੇ ਪ੍ਰਧਾਨ ਨੂੰ ਗੱਲ ਕਹਿਣ ਦੀ ਕੋਸ਼ਿਸ਼ ਕੀਤੀ, ਉਹ ਨਹੀਂ ਮੰਨਿਆ, ਅਸੀਂ ਅਸਤੀਫਾ ਦੇ ਕੇ ਪਾਸੇ ਹੋ ਗਏ। 15 ਤੋਂ ਅਸਤੀਫਾ ਦੇ ਕੇ ਪਾਸੇ ਬੈਠੇ ਹੋਏ। ਇੱਕ ਸਟੈਂਡ ਰੱਖਿਆ ਵੀ ਜਦੋਂ ਤੱਕ ਇਹ ਆਪਣੀਆਂ ਕੀਤੀਆਂ ਗਲਤੀਆਂ ਦਾ ਅਹਿਸਾਸ ਨਹੀਂ ਕਰਦੇ, ਅਸੀਂ ਇੱਧਰ ਨੂੰ ਮੂੰਹ ਨਹੀਂ ਕਰਦੇ। ਬੇਸ਼ੱਕ ਘਰ ਬੈਠੇ ਆ, ਸਾਡੇ ਕੋਲ ਹਰ ਇੱਕ ਧਿਰ ਆ ਕੇ ਗੱਲ ਕਹਿ ਰਹੀ ਹੈ ਵੀ ਸਾਡੀ ਮਦਦ ਕਰੋ, ਸਾਡੀ ਮਦਦ ਕਰੋ। ਤੇ ਜਿਹੜੇ ਇਦਾਂ,
ਪਰ ਜਿਹੜਾ ਪੰਥਕ ਕਾਂਡ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ ਭੌਰ ਸਾਹਿਬ, ਇੱਕ ਨਾਮ ਆ ਹੋਰ ਜ਼ਰੂਰ ਇਹਦੇ 'ਚ ਲੈਣਾ ਚਾਹਾਂਗਾ, ਉਹ ਹੈ ਜਥੇਦਾਰ ਕਰਨੈਲ ਸਿੰਘ ਪੰਜੌੜੀ। ਦੇਖੋ, ਐਸਜੀਪੀਸੀ ਨੇ ਤੁਹਾਡੇ ਨਾਲ ਲੰਬਾ ਸਮਾਂ ਉਹਨਾਂ ਨੇ ਕੰਮ ਕੀਤਾ।
ਹਾਂਜੀ
ਇਦਾਂ ਦੇ ਹੋਰ ਬਹੁਤ ਸਾਰੇ ਆਗੂ ਹੋਣੇ ਜਿਹੜੇ ਘਰਾਂ 'ਚ ਬੈਠੇ ਜਾਂ ਪਾਸੇ ਹੋ ਕੇ ਬਹਿ ਗਏ, ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ ਆਪਣੇ ਬਾਰੇ।
ਹਾਂ, ਪਰ ਗੱਲ ਇਦਾਂ ਨਾ, ਜਦੋਂ ਬੰਦਾ ਇਹ ਕਵੇ, ਕਦੀ ਤਾਂ ਕਹਿ ਦੇਵੇ ਬਾਦਲ ਚੰਗੇ ਆ, ਕਦੀ ਕਹਿ ਦੇਵੇ ਬਾਦਲ ਮਾੜੇ ਆ, ਕਦੀ ਮਾੜੇ ਕਹਿ ਕੇ ਛੱਡ ਕੇ ਆ ਜਾਵੇ, 2 ਮਹੀਨਿਆਂ ਬਾਅਦ ਫੇਰ ਚਲੇ ਜਾਵੇ, ਫਿਰ ਉਹਨਾਂ ਦਾ ਕਿਰਦਾਰ ਤੇ ਆਪੇ ਖਤਮ ਹੋ ਜਾਂਦਾ।
ਭੌਰ ਸਾਹਿਬ, ਇੱਕ ਬੜਾ ਅਹਿਮ ਸਵਾਲ ਇਹ ਬਣਦਾ ਹੈ ਕਿ ਦੇਖੋ, ਅਕਾਲੀ ਦਲ ਸੱਤਾ ਤੋਂ ਬਾਹਰ ਹੈ, ਸੱਤਾ 'ਚ ਹੋਣਾ, ਉਹਦੇ ਨਾਲ ਜਿਹੜੇ ਲੀਡਰਸ਼ਿਪ ਨਾਲ ਲੋਕ ਲੱਗੇ ਹੁੰਦੇ, ਇੱਕ ਆਪਣਾ ਉਹਨਾਂ ਦਾ ਸੁਭਾਅ ਬਣ ਜਾਂਦਾ ਸੱਤਾ ਦਾ ਆਨੰਦ ਮਾਣਨਾ। ਇੱਕ ਸੱਤਾ ਪੰਜਾਬ ਦੀ, ਦੂਜੀ ਸੱਤਾ ਕੇਂਦਰ ਦੀ। ਕੇਂਦਰ 'ਚ ਅਕਾਲੀ ਦਲ ਨੇ ਲੰਬਾ ਸਮਾਂ ਭਾਜਪਾ ਨਾਲ ਸਾਂਝ, ਭਾਜਪਾ ਵੀ ਸੱਤਾ 'ਚ ਹੈ। ਕਿਧਰੇ ਇਹ ਵੀ ਲੱਗਦਾ ਹੈ ਕਿ ਅਕਾਲੀ ਦਲ ਵੱਲੋਂ ਜਿਹੜੀ ਭਾਜਪਾ ਨਾਲ ਸਾਂਝ ਪਾਈ ਗਈ, ਉਹਨੂੰ ਕਿਵੇਂ ਦੇਖਦੇ ਹੋ? ਆਪਣੇ ਆਪ 'ਚ ਬਹੁਤ ਵੱਡੀ ਗਲਤੀ ਸੀ, ਕਿਉਂਕਿ ਅੱਜ ਇਹ ਵੱਡਾ ਖੋਰਾ ਲੱਗ ਰਿਹਾ ਤਾਂ ਹੋਰਾਂ ਕਾਰਨਾਂ ਤੋਂ ਇਲਾਵਾ ਭਾਜਪਾ ਵੀ ਇੱਕ ਵੱਡਾ ਕਾਰਨ ਬਣਿਆ ਹੋਇਆ ਇਸ ਵੇਲੇ,
ਦੇਖੋ, ਰਾਜਨੀਤਿਕ ਲੋਕਾਂ ਨੂੰ,
ਕਿਉਂਕਿ ਸਾਂਝ ਸਿਰਫ ਸੱਤਾ ਲਈ ਸਾਂਝ, ਲੋਕ ਕਹਿੰਦੇ ਸੱਤਾ ਲਈ ਸਾਂਝ ਸੀ ਉਹ।
ਰਾਜਨੀਤਿਕ ਪਾਰਟੀਆਂ ਹਮੇਸ਼ਾ ਕਰਦੀਆਂ ਸੱਤਾ ਦੀ ਸਾਂਝ ਹੁੰਦੀ ਹੈ। ਅਸੂਲਾਂ ਦੀ ਸਾਂਝ ਹੁੰਦੀ ਤੇ ਫਿਰ ਗੱਲ ਹੋਰ ਤਰ੍ਹਾਂ ਹੁੰਦੀ ਹੈ। ਅਸੂਲਾਂ ਦੀ ਗੱਲ ਦੇ ਵਿੱਚ ਆ ਕੇ ਬੰਦਾ ਖੜ ਜਾਂਦਾ। ਜਦੋਂ ਅਸੂਲਾਂ ਦੀ ਲੜਾਈ ਹੁੰਦੀ ਹੈ ਨਾ, ਫਿਰ ਬੰਦਾ ਇਹ ਨਹੀਂ ਕਹਿੰਦਾ ਵੀ ਅਸੀਂ ਤੁਹਾਨੂੰ ਬਿਨਾਂ ਸ਼ਰਤ ਹਮਾਇਤ ਦਿੰਦੇ ਹਾਂ, ਜਿਵੇਂ ਪਿੱਛੇ ਹੁੰਦਾ ਰਿਹਾ। ਵਾਜਪਾਈ ਸਾਹਿਬ ਦੀ ਸਰਕਾਰ ਨੂੰ ਇੱਕ ਵੋਟ ਦੀ ਲੋੜ ਸੀ ਤੇ ਅਕਾਲੀ ਦਲ ਨੇ ਬਿਨਾਂ ਸ਼ਰਤ ਹਮਾਇਤ ਦੇ ਦਿੱਤੀ। ਜੇ ਉਸ ਵੇਲੇ ਆਪਣੇ ਮੁੱਦੇ ਜਿਨ੍ਹਾਂ ਦੀ ਖਾਤਰ ਅਕਾਲੀ ਦਲ ਜੂਝਦਾ ਰਿਹਾ, ਉਹ ਮੂਹਰੇ ਰੱਖੇ ਜਾਂਦੇ ਕਿ ਸਾਡੇ ਆਹ ਮਸਲੇ ਹੱਲ ਕਰੋ, ਅਸੀਂ ਫੇਰ ਤੁਹਾਡੀ ਹਮਾਇਤ ਕਰਾਂਗੇ, ਤਾਂ ਮੇਰੇ ਖਿਆਲ ਅੱਧੇ ਮਸਲੇ ਹੱਲ ਹੋ ਸਕਦੇ ਸੀ। ਤੇ ਜਦੋਂ ਸਮਝੌਤਾ ਹੀ ਸਿਰਫ ਕੁਰਸੀਆਂ ਦਾ ਹੋਵੇ ਕਿ ਸਾਨੂੰ ਰਾਜ ਸੱਤਾ ਚਾਹੀਦੀ ਹੈ, ਸਾਡੇ ਪੁੱਤਰਾਂ ਨੂੰ ਚਾਹੀਦੀ, ਸਾਡੀ ਧੀਆਂ ਨੂੰ ਚਾਹੀਦੀ, ਸਾਡੀਆਂ ਨੂੰਹਾਂ ਨੂੰ ਚਾਹੀਦੀ ਹੈ, ਬਾਕੀ ਪੰਥ ਵੀ ਜਿੱਥੇ ਮਰਜ਼ੀ ਜਾਵੇ, ਪੰਜਾਬ ਵੀ ਜਿੱਥੇ ਮਰਜ਼ੀ ਜਾਵੇ, ਫਿਰ ਨਤੀਜਾ ਇਹੀ ਨਿਕਲਦਾ।
ਔਰ ਸਾਹਿਬ, ਪੰਥ ਦੀ ਤੁਸੀਂ ਗੱਲ ਕਰਦੇ ਹੋ, ਸੱਤਾ ਦੀ ਖਾਤਰ ਜਿੱਦਾਂ ਤੁਸੀਂ ਕਿਹਾ ਕਿ ਸਭ ਕੁਝ ਦਾਅ ਤੇ ਲਗਾ ਦਿੱਤਾ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿੱਦਾਂ ਮੈਂ ਜ਼ਿਕਰ ਕੀਤਾ, ਤੁਸੀਂ ਆਪ ਲੰਬਾ ਸਮਾਂ ਨੁਮਾਇੰਦਗੀ ਜਿੱਥੇ ਗੁਰਚਰਨ ਸਿੰਘ ਟੌਹੜਾ ਹੋਈ ਨਹੀਂ, ਹੋਰ ਵੀ ਪੰਥਕ ਹਸਤੀਆਂ ਵੱਡੀਆਂ ਜਿਨ੍ਹਾਂ ਦਾ ਆਪਾਂ ਨਾਂ ਲਵਾਂਗੇ। ਪਰ ਐਸਜੀਪੀਸੀ ਵੱਲੋਂ ਜਦੋਂ ਆਪਾਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦੇ ਹਾਂ, ਦੂਜੇ ਪੰਥਕ ਮੁੱਦਿਆਂ ਦੀ ਗੱਲ ਕਰਦੇ ਹਾਂ, ਦੇਖੋ, ਆਪਾਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਨਾਂ ਲੈਂਦੇ ਆ, ਉਹ ਇੱਕ ਲਲਕਾਰ ਮਾਰਦੇ ਸੀ ਅੰਮ੍ਰਿਤਸਰ ਤੋਂ ਤਾਂ ਦਿੱਲੀ ਦਾ ਤਖਤ ਹਿੱਲ ਜਾਂਦਾ ਸੀ। ਹੁਣ ਲੱਖਾਂ ਲੱਖਾਂ ਦਸਤਖਤ ਕਰਵਾ ਕੇ ਦਿੱਤੇ ਆ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ। 35-35 ਸਾਲ, 40-40 ਸਾਲ ਹੋ ਗਏ, ਉਹਨਾਂ ਦਾ ਕਸੂਰ ਕੀ ਹੈ? ਸਜ਼ਾਵਾਂ ਵੀ ਕੱਟ ਲਈਆਂ, ਜੋ ਵੀ ਮੁੱਦੇ ਹੋਣਗੇ। ਪ੍ਰਧਾਨ ਮੰਤਰੀ ਤੋਂ ਮਿਲਣ ਲਈ ਸਮਾਂ ਮੰਗਿਆ, ਗ੍ਰਹਿ ਮੰਤਰੀ ਤੋਂ ਮਿਲਣ ਲਈ ਸਮਾਂ ਮੰਗਿਆ, ਦੂਜਿਆਂ ਤੋਂ ਮਿਲਣ ਲਈ ਸਮਾਂ ਮੰਗਿਆ, ਕਿਸੇ ਨੇ ਸਮਾਂ ਤੱਕ ਨਹੀਂ ਦਿੱਤਾ। ਜਿਸ ਪੰਥ ਦੀ ਗੱਲ ਕਰ ਰਹੇ ਹੋ, ਇਸ ਮੁਕਾਮ ਤੇ ਪਹੁੰਚ ਗਿਆ। ਭੌਰ ਸਾਹਿਬ, ਕਿਵੇਂ ਦੇਖਦੇ ਹੋ?
ਦੇਖੋ, ਇਹ ਸਮਾਂ ਤਾਂ ਨਹੀਂ ਮਿਲ ਰਿਹਾ, ਜਿਨ੍ਹਾਂ ਨੇ ਸਮਾਂ ਦੇਣਾ ਉਹਨਾਂ ਨੂੰ ਪਤਾ ਹੈ ਵੀ ਇਹ ਸਿਰਫ ਲੂਬੜ ਚਾਲਾਂ ਨੇ, ਇਹਨਾਂ ਦੀ ਕੋਈ ਸਿੰਸੀਅਰਟੀ ਨਹੀਂ ਹੈ। ਉਹਨਾਂ ਨੂੰ ਇਸ ਗੱਲ ਦਾ ਪਤਾ ਹੈ। ਦੇਖੋ ਹੁਣ ਖਾਸ ਕਰਕੇ ਮੈਂ ਜ਼ਿਕਰ ਕਰਾਂਗਾ ਭਾਈ ਅੰਮ੍ਰਿਤਪਾਲ ਸਿੰਘ ਦਾ ਮਸਲਾ। ਇੱਕ ਪਾਸੇ ਤਾਂ ਇਹੀ ਅਕਾਲੀ ਦਲ ਤੇ ਇਹੀ shiromanigurdwaraparbandhakcommittee ਉਹਦੇ ਲਈ ਵਕੀਲ ਅਪਾਇੰਟ ਕਰ ਰਹੀ ਹੈ, ਉਹਨੂੰ ਮਿਲਣ ਦਾ ਸਮਾਂ ਲੱਭ ਰਹੀ ਹੈ, ਉਹਦੀ ਸਹਾਇਤਾ ਕਰ ਰਹੀ ਹੈ, ਤੇ ਦੂਜੇ ਪਾਸੇ ਜਦੋਂ ਉਹੀ ਵਿਅਕਤੀ ਜਿਹਨੂੰ ਠੀਕ ਮੰਨ ਕੇ ਸਾਰਾ ਕੁਝ ਹੋ ਰਿਹਾ, ਉਹਦੇ ਖਿਲਾਫ ਵਿਰਸਾ ਸਿੰਘ ਵਲਟੋਹਾ ਨੂੰ ਖੜਾ ਕਰ ਰਹੀ ਹੈ। ਇੱਕ ਪਾਸੇ ਤਾਂ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਨ ਦਾ ਦਾਅਵਾ ਹੋ ਰਿਹਾ, ਤੇ ਜਦੋਂ ਬੀਬੀ ਖਾਲੜਾ ਚੋਣ ਮੈਦਾਨ ਵਿੱਚ ਨਿੱਤਰਦੀ ਹੈ, ਮਨੁੱਖੀ ਹੱਕਾਂ ਦੇ ਰਾਖੇ ਦੀ ਧਰਮ ਪਤਨੀ, ਤੇ ਉਸ ਵੇਲੇ ਉਹਦੇ ਖਿਲਾਫ ਉਮੀਦਵਾਰ ਖੜਾ ਕਰ ਦਿੱਤਾ ਜਾਂਦਾ। ਇੱਕ ਪਾਸੇ ਭਾਈ ਰਾਜੋਆਣਾ ਦੀ ਰਿਹਾਈ ਦੀ ਗੱਲ ਕੀਤੀ ਜਾ ਰਹੀ ਹੈ, ਤੇ ਜਦੋਂ ਉਹਦੀ ਭੈਣ ਜੀ ਉੱਥੋਂ ਪਟਿਆਲੇ ਤੋਂ ਖੜਦੀ ਹੈ ਤਾਂ ਉਹਦੇ ਖਿਲਾਫ ਕਰਨਲ ਜਗਜੀਤ ਸਿੰਘ ਖੜਾ ਕਰ ਦਿੱਤਾ ਜਾਂਦਾ। ਜਦੋਂ ਆਪਣੀ ਲੋੜ ਨਿਕਲ ਜਾਂਦੀ, ਜਦੋਂ ਸੰਗਰੂਰ ਤੋਂ ਕੈਂਡੀਡੇਟ ਨਹੀਂ ਲੱਭਦਾ, ਉਸੇ ਬੀਬੀ ਨੂੰ ਵਿਚਾਰੀ ਨੂੰ ਉੱਥੇ ਖੜੀ ਕਰਕੇ ਉਹਦੀ ਜ਼ਮਾਨਤ ਜ਼ਬਤ ਕਰਾ ਦਿੱਤੀ ਜਾਂਦੀ ਹੈ। ਜਿਨ੍ਹਾਂ ਨੇ ਸਮਾਂ ਦੇਣਾ ਉਹਨਾਂ ਨੂੰ ਪਤਾ ਵੀ ਇਹ ਸਿੰਸੀਅਰ ਤਾਂ ਹੈ ਹੀ ਨਹੀਂ, ਇਹ ਤਾਂ ਮੌਕਾ ਪ੍ਰਸਤ ਲੋਕ ਨੇ, ਡੱਡੂ ਟਪੂਸੀਆਂ ਮਾਰਦੇ ਨੇ, ਉਹ ਸਮਾਂ ਦੇਣਗੇ ਉਹਨਾਂ ਨੂੰ?
ਭੌਰ ਸਾਹਿਬ, ਸਮਾਂ ਠੀਕ ਹੈ ਕੇਂਦਰ ਦੀ ਲੀਡਰਸ਼ਿਪ, ਕੇਂਦਰ ਸਰਕਾਰ ਨਹੀਂ ਦਿੰਦੀ, ਪਰ ਜਿੱਦਾਂ ਆਪਾਂ ਜ਼ਿਕਰ ਕਰ ਰਹੇ ਹਾਂ, ਪੰਜਾਬੀਅਤ ਲਈ, ਸਿੱਖ ਭਾਈਚਾਰੇ ਲਈ, ਪੰਥਕ ਹਿੱਤਾਂ ਲਈ ਬਹੁਤ ਵੱਡੀ ਜ਼ਰੂਰਤ ਹੈ ਪੰਥਕ ਲੀਡਰਸ਼ਿਪ ਦੀ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਹੈ। ਮੈਂ ਸਵਾਲ ਇਹ ਵੀ ਲਵਾਂਗਾ ਕਿ ਕਿਧਰੇ ਪੰਥਕ ਜਥੇਬੰਦੀਆਂ ਜਦੋਂ ਆਪਾਂ ਗੱਲ ਕਰਦੇ ਹਾਂ, ਉਹਨਾਂ 'ਚ ਵੀ ਇਸ ਕਦਰ ਖਿਲਾਰਾ ਹੈਗਾ ਕਿ ਜੋ ਇਹ ਖਲਾਅ ਪੈਦਾ ਹੋਇਆ, ਉਹ ਖਲਾਅ ਨੂੰ ਭਰਨ ਲਈ ਉਹ ਵੀ ਕਿਧਰੇ ਨਾ ਕਿਧਰੇ ਜ਼ਿੰਮੇਵਾਰ ਹੈ ਕਿ ਕਿਸੇ ਨਤੀਜੇ ਤੇ ਨਹੀਂ ਪਹੁੰਚਦੇ। ਮੈਂ ਮਾਫੀ ਚਾਹਾਂਗਾ, ਕਈ ਵਾਰੀ ਜਿਹੜੇ ਪੰਥਕ ਆਗੂ ਆ ਉਹ ਇੰਨਾ ਹਉਮੈ ਦਾ ਸ਼ਿਕਾਰ ਹੋ ਜਾਂਦੇ ਕਿ ਇਕੱਠੇ ਹੋਣ ਲਈ, ਇੱਕ ਦੂਜੇ ਦੀ ਲੀਡਰਸ਼ਿਪ ਮੰਨਣ ਲਈ ਤਿਆਰ ਨਹੀਂ ਹੁੰਦੇ, ਤੇ ਫਿਰ ਗੱਲ ਤਾਂ ਬਾਦਲਾਂ ਤੱਕ ਪਹੁੰਚ ਜਾਂਦੀ ਹੈ ਨਾ, ਫਿਰ ਉਹ ਬੈਠੇ ਹੈ।
ਨਹੀਂ ਸਿੱਧੂ ਸਾਹਿਬ, ਇਹਦਾ ਕਾਰਨ ਇਹ ਹੈ, ਅੱਗੇ ਜਦੋਂ ਪੰਥ ਵਿੱਚ ਬਖੇਰਾ ਪੈਂਦਾ ਸੀ ਨਾ, ਤੇ ਸ੍ਰੀ ਅਕਾਲ ਤਖਤ ਸਾਹਿਬ ਆਪਣੀ ਭੂਮਿਕਾ ਨਿਭਾਉਂਦਾ ਸੀ।
ਜੀ
ਪੰਥ ਦੀ ਸਾਂਝੀ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਹੈ। ਜਦੋਂ ਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਬਾਦਲਾਂ ਦੀ ਚਾਪਲੂਸੀ ਵਾਲਾ ਰਾਹ ਫੜ ਲਿਆ, ਉਸ ਵੇਲੇ ਤੋਂ ਇਹ ਤਰਾਸਦੀ ਪੰਥ ਨੂੰ ਵੇਖਣ ਨੂੰ ਮਿਲ ਰਹੀ ਹੈ। ਇੱਕ ਸਮਾਂ ਸੀ ਜਦੋਂ ਬਾਦਲ ਸਾਹਿਬ ਨੂੰ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਨਾ, 16 ਅਕਾਲੀ ਦਲ ਸੀ ਪੰਜਾਬ ਵਿੱਚ। ਸ੍ਰੀ ਅਕਾਲ ਤਖਤ ਸਾਹਿਬ ਨੇ ਦਖਲ ਦਿੱਤਾ, ਸਾਰਿਆਂ ਤੋਂ ਅਸਤੀਫੇ ਲੈ ਕੇ ਇੱਕ ਅਕਾਲੀ ਦਲ ਬਣਾ ਦਿੱਤਾ, ਤੇ ਅੱਜ ਅਕਾਲ ਤਖਤ ਵੀ ਨਹੀਂ ਬੋਲ ਰਿਹਾ।
ਸਿੱਖਾਂ ਦੇ ਨਾਲ ਰੋਜ਼ ਧੱਕਾ ਹੋ ਰਿਹਾ, ਸਿੱਖਾਂ ਦਾ ਨਾ ਕੋਈ ਰਾਜਨੀਤਿਕ ਪਲੇਟਫਾਰਮ ਹੈ, ਨਾ ਕੋਈ ਧਾਰਮਿਕ ਵਕਾਰ ਬਚਿਆ, ਤੇ ਅਕਾਲ ਤਖਤ ਸਾਹਿਬ ਵੀ ਕੇਵਲ ਖਾਮੋਸ਼ ਹੋ ਕੇ ਤਮਾਸ਼ਾ ਵੇਖ ਰਿਹਾ। ਇਹ ਇਹੀ ਕਾਰਨ ਹੈ, ਜਦੋਂ ਕੇਂਦਰੀ ਕੁੰਡਾ ਕਮਜ਼ੋਰ ਹੋ ਗਿਆ ਨਾ, ਤੇ ਫਿਰ ਹਰ ਇੱਕ ਬੰਦਾ ਆਪੋ ਆਪਣੀ ਬੋਲੀ ਬੋਲ ਰਿਹਾ। ਮੈਂ ਤੇ ਇਹ ਸੁਝਾਅ ਦੇ ਤੌਰ ਤੇ ਵੀ ਕਿਹਾ ਵੀ ਜਿਹੜੀਆਂ ਕਾਰਜਸ਼ੀਲ ਜਥੇਬੰਦੀਆਂ ਨੇ ਨਾ, ਪੰਥਕ ਜਥੇਬੰਦੀਆਂ, ਉਹਨਾਂ ਨੂੰ ਬੈਠ ਕੇ ਇੱਕ ਸਾਂਝਾ ਪਲੇਟਫਾਰਮ ਬਣਾਉਣਾ ਚਾਹੀਦਾ, ਇੱਕ ਕੋਆਰਡੀਨੇਟਿੰਗ ਕਮੇਟੀ ਬਣਾ ਕੇ ਇਸ ਮਸਲੇ ਦਾ ਹੱਲ ਕਰਨ ਦੇ ਲਈ ਵਿਦਵਾਨਾਂ ਦੀ ਰਾਏ ਲੈ ਕੇ ਅਗਲਾ ਕਦਮ ਚੁੱਕਣਾ ਚਾਹੀਦਾ। ਬਾਦਲਾਂ ਦੇ ਮੂੰਹ ਵੱਲ ਨੂੰ ਵੇਖ ਕੇ ਪਹਿਲੇ ਨਮੋਸ਼ੀਆਂ ਬੜੀਆਂ ਝੱਲ ਚੁੱਕੇ ਆ, ਹੁਣ ਆਉਣ ਵਾਲੇ ਸਮੇਂ 'ਚ ਹੋਰ ਨਮੋਸ਼ੀਆਂ ਝੱਲਣ ਜੋਗਾ ਪੰਥ ਹੈ ਨਹੀਂ।
ਭੌਰ ਸਾਹਿਬ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਸਾਰੀਆਂ ਧਿਰਾਂ ਇਕੱਠੀਆਂ ਹੋ ਕੇ ਇੱਕ ਪਲੇਟਫਾਰਮ ਤੇ ਆ ਕੇ ਜਿਹੜਾ ਹੈਗਾ ਅੱਗੇ ਵਧਣਾ ਚਾਹੀਦਾ ਹੈ, ਇੱਕ ਸਵਾਲ ਜਿਹੜਾ ਹੈਗਾ ਉਹ ਇਹ ਵੀ ਹੈ ਕਿ ਚਾਹੇ ਪਹਿਲਾਂ ਕਾਂਗਰਸ ਸੱਤਾ 'ਚ ਰਹੀ ਹੈ ਤੇ ਹੁਣ ਭਾਜਪਾ ਸੱਤਾ 'ਚ ਹੈ, ਕੇਂਦਰ ਤਖਤ ਤੇ ਬੈਠੀਆਂ ਜਿਹੜੀਆਂ ਸਰਕਾਰਾਂ, ਜਾਣੀ ਕੇਂਦਰ ਦੀਆਂ ਸਰਕਾਰਾਂ ਜਿਹੜੀਆਂ, ਉਹਨਾਂ ਦੀ ਲਗਾਤਾਰ ਇਹ ਕੋਸ਼ਿਸ਼ ਹੁੰਦੀ ਰਹੀ ਹੈ ਜਿਹੜੀਆਂ ਪੰਥਕ ਜਥੇਬੰਦੀਆਂ, ਐਸਜੀਪੀਸੀ, ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਗੱਲ ਮੈਨੂੰ ਅਜੇ ਤੱਕ ਚੇਤੇ ਹੈ, ਉਹ ਕਹਿੰਦੇ ਹੁੰਦੇ ਸੀ ਕਿ ਆਪਸੀ ਮਤਭੇਦ ਪੂਰੇ ਘਟਾ ਲਓ, ਖਤਮ ਹੋ ਜਾਣਗੇ, ਪਰ ਜੇ ਐਸਜੀਪੀਸੀ ਖਤਮ ਹੋ ਗਈ ਤਾਂ ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ। ਸੋ ਕਿਧਰੇ ਇਹ ਵੀ ਲੱਗਦਾ ਕਿ ਐਸਜੀਪੀਸੀ ਜਾਂ ਇੱਦਾਂ ਦੀਆਂ ਸੰਸਥਾਵਾਂ, ਤੁਸੀਂ ਅਕਾਲ ਤਖਤ ਸਾਹਿਬ ਦੀ ਗੱਲ ਕਰ ਰਹੇ ਹੋ, ਉਹਨਾਂ ਨੂੰ ਵੀ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਵੇਂ ਦੇਖਦੇ ਹੋ?
ਨਹੀਂ, ਦੇਖੋ ਜੀ, ਉਹ ਤਾਂ ਲੱਗ ਹੀ ਗਈ ਆ। ਜਿਹੜੇ ਹੁਣ ਚੋਣਾਂ ਤੋਂ ਪਹਿਲਾਂ bjp ਨਾਲ ਸਮਝੌਤਾ ਕਰਨ ਦੀਆਂ ਗੱਲਾਂ ਕਰਦੇ ਸੀ, ਜਿਹੜੇ ਕਹਿੰਦੇ ਸੀ ਇਹਨਾਂ ਨੇ ਦਖਲ ਦੇ ਦਿੱਤਾ, ਇਹਨਾਂ ਦੀਆਂ ਅੱਖਾਂ ਦੇ ਸਾਹਮਣੇ ਹਰਿਆਣਾ ਕਮੇਟੀ ਬਣੀ, ਇਹਨਾਂ ਦੀ ਅੱਖਾਂ ਦੇ ਸਾਹਮਣੇ ਦਿੱਲੀ ਕਮੇਟੀ ਉਹਨਾਂ ਨੇ ਲੈ ਲਈ, ਇਹਨਾਂ ਦੀ ਅੱਖਾਂ ਦੇ ਸਾਹਮਣੇ ਹਜੂਰ ਸਾਹਿਬ ਤੇ ਪਟਨਾ ਸਾਹਿਬ ਦਾ ਪ੍ਰਬੰਧ ਲੈ ਲਿਆ, ਇਹਨਾਂ ਦੀ ਅੱਖਾਂ ਦੇ ਸਾਹਮਣੇ ਹੀ ਉਹਨਾਂ ਨੇ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਵੀ ਲੈ ਲੈਣਾ। ਇਹ ਕੇਵਲ ਕੁਰਸੀਆਂ ਦਾ ਸਮਝੌਤਾ ਕਰਦੇ ਰਹੇ, ਨਾ ਇਹਨਾਂ ਨੂੰ ਪੰਥ ਦਾ ਦਰਦ ਸੀ, ਨਾ ਪੰਥ ਦੀ ਗੱਲ ਕਰ ਸਕੇ। ਕਿਤੇ ਲੱਤ ਅੜਾਈ ਇਹਨਾਂ ਨੇ, ਕਿਤੇ ਜਾ ਕੇ ਵੀ ਸਟੈਂਡ ਲਿਆ ਹੋਵੇ ਤੁਸੀਂ ਸਾਡੇ ਧਰਮ ਤੇ ਦਖਲ ਦੇ ਰਹੇ ਹੋ। ਇਹਨਾਂ ਨਾਲ ਜੇ bjp ਸਮਝੌਤਾ ਕਰ ਲੈਂਦੀ, ਦੋ ਸੀਟਾਂ ਵੱਧ ਦੇ ਕੇ ਇਹਨਾਂ ਨੇ ਹੁਣ ਫਿਰ ਸਮਝੌਤਾ ਕਰ ਲੈਣਾ।
ਜੀ, ਆਖਰੀ ਸਵਾਲ ਜਿਹੜਾ ਹੈਗਾ ਭੌਰ ਸਾਹਿਬ, ਇਸ ਮਾਮਲੇ ਦੇ ਉੱਤੇ, ਜਦੋਂ ਤੁਸੀਂ ਪੰਥਕ ਧਿਰਾਂ ਦੀ ਗੱਲ ਕਰਦੇ ਹੋ ਦੁਨੀਆ ਭਰ 'ਚ ਬੈਠੇ, ਕਿਉਂਕਿ ਪੰਥਕ ਧਿਰਾਂ ਦੇ ਇਲਾਵਾ ਪੰਜਾਬੀ ਬਹੁਤ ਵੱਡਾ ਭਾਈਚਾਰਾ ਹੈ ਜਿਹੜਾ ਪੰਥਕ ਧਿਰਾਂ ਦੇ ਨਾਲ ਜੁੜਿਆ ਹੋਇਆ ਹੈ, ਕੋਈ ਸੁਨੇਹਾ ਦੇਣਾ ਚਾਹੋਗੇ, ਕਿਉਂਕਿ ਵੱਡੇ ਸੰਕਟ ਚੋਂ ਨਿਕਲਣ ਦਾ ਤੁਸੀਂ ਹੋਕਾ ਦੇ ਰਹੇ ਹੋ?
ਦੇਖੋ ਸਿੱਧੂ ਸਾਹਿਬ, ਮੈਂ ਬੇਨਤੀ ਦੇ ਤੌਰ ਤੇ ਕਹਿਣਾ ਚਾਹੁੰਦਾ ਆਪਣੇ ਭੈਣਾਂ ਭਰਾਵਾਂ ਨੂੰ, ਜੇ ਏਕਾ ਕਰਨਾ ਨਾ ਤਾਂ ਤਿਆਗ ਨਾਲ ਹੋਣਾ। ਇੱਦਾਂ ਨਹੀਂ ਹੋਣਾ ਵੀ ਮੈਨੂੰ ਚੌਧਰੀ ਮੰਨ ਲਓ ਤੇ ਸਾਰੇ ਜਣੇ ਮੇਰੇ ਮਗਰ ਲੱਗ ਜਾਓ। ਕੌਮ ਦੀ ਨੌਜਵਾਨੀ ਬਹੁਤ ਸੁਚੇਤ ਹੋ ਕੇ ਵਿਚਰ ਰਹੀ ਹੈ, ਉਹ ਪੰਥਕ ਮੁੱਦਿਆਂ ਨੂੰ ਵੀ ਬੜੇ ਧਿਆਨ ਨਾਲ, ਗੌਰ ਨਾਲ ਵੇਖ ਵੀ ਰਹੀ ਹੈ, ਉਹਨਾਂ ਤੇ ਕਾਰਵਾਈਆਂ ਵੀ ਕਰ ਰਹੀ ਹੈ।
ਨੌਜਵਾਨੀ ਦੇ ਵਿੱਚੋਂ ਨਵੀਂ ਲੀਡਰਸ਼ਿਪ ਜਨਰੇਟ ਕਰਕੇ ਜਿਹੜੀ ਪੁਰਾਤਨ ਆਪਣੇ ਆਪ ਨੂੰ ਮਾੜੇ ਮੋਟੇ ਪੰਥ ਦਰਦੀ ਸਮਝਦੇ ਆ, ਉਹਨਾਂ ਨੂੰ ਉਹਨਾਂ ਦੇ ਗਾਈਡ ਬਣਨਾ ਚਾਹੀਦਾ ਔਰ ਜਥੇਬੰਦੀ ਦੇ ਤੌਰ ਤੇ ਨਵੀਂ ਲੀਡਰਸ਼ਿਪ ਨੂੰ ਪੰਥ ਵਿੱਚੋਂ ਲਿਆ ਕੇ ਮੂਹਰੇ ਮੌਕਾ ਦੇਣਾ ਚਾਹੀਦਾ। ਪੜ੍ਹੇ ਲਿਖੇ ਬੱਚਿਆਂ ਨੂੰ, ਬੱਚੀਆਂ ਨੂੰ ਅੱਗੇ ਲਿਆਉਣਾ ਚਾਹੀਦਾ ਤਾਂ ਕਿ ਬਾਰ-ਬਾਰ ਪਰਖਿਆਂ ਨੂੰ ਪਰਖ ਕੇ ਪੰਥ ਹਮੇਸ਼ਾ ਹੀ ਨਮੋਸ਼ੀਆਂ ਦੇ ਰਾਹ ਨਾ ਤੁਰਿਆ ਰਹੇ। ਬਾਰ-ਬਾਰ ਪਰਖੇ ਲੋਕਾਂ ਨੇ ਬਾਰ-ਬਾਰ ਫੇਲ ਹੋ ਕੇ ਪੰਥ ਦਾ ਬਹੁਤ ਵੱਡਾ ਨੁਕਸਾਨ ਕਰ।
ਭੌਰ ਸਾਹਿਬ, ਬਹੁਤ ਬਹੁਤ ਧੰਨਵਾਦ ਮੇਰੀ ਟੀਮ ਵੱਲੋਂ, ਮੇਰੇ ਦਰਸ਼ਕਾਂ ਵੱਲੋਂ, ਤੁਸੀਂ ਸਾਨੂੰ ਇਹਨਾਂ ਆਪਣੇ ਰੁਝੇਵਿਆਂ ਚੋਂ ਸਮਾਂ ਦਿੱਤਾ, ਮਿਹਰਬਾਨੀ। ਇਹ ਸਨ ਜਥੇਦਾਰ ਸੁਖਦੇਵ ਸਿੰਘ ਭੌਰ, ਜਿਨ੍ਹਾਂ ਨੇ ਮੌਜੂਦਾ ਪੰਥਕ ਸੰਕਟ, ਸ਼੍ਰੋਮਣੀ ਅਕਾਲੀ ਦਲ ਨੂੰ ਵੱਡੀ ਚੁਣੌਤੀ, ਉਹਨਾਂ ਮੁੱਦਿਆਂ ਤੇ ਹੋਕਾ ਦਿੱਤਾ ਹੈ ਕਿ ਪਾਰਲੀਮੈਂਟ ਦੀਆਂ ਚੋਣਾਂ ਨਿਕਲਣ ਤੋਂ ਬਾਅਦ ਇੱਕ ਵੱਡੀ ਤਬਦੀਲੀ ਆਪਣੇ ਆਪ 'ਚ ਪੰਥਕ ਹਲਕਿਆਂ ਅੰਦਰ ਵੀ ਤਾਂਘ ਰਹੀ ਹੈ। ਆਪਣੀਆਂ ਨਜ਼ਰਾਂ ਬਣੀਆਂ ਰਹਿਣਗੀਆਂ, ਪਰ ਇਹਨਾਂ ਮੁੱਦਿਆਂ ਤੇ ਆਉਣ ਲਈ ਜਿੱਥੇ ਆਪਾਂ ਭੌਰ ਸਾਹਿਬ ਦੇ ਧੰਨਵਾਦੀ ਹਾਂ, ਇੰਜੀ ਤੁਹਾਡੇ ਵੱਲੋਂ ਵੀ ਲਵਾਂਗੇ ਇਜਾਜ਼ਤ। ਸਤਿ ਸ੍ਰੀ ਅਕਾਲ।